ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਆਪਾਂ ਲੱਗੇ ਬਣਾਉਣ ਚਟਣੀ, ਡੰਡੇ ਕੁੰਡੇ ਲੱਗੇ ਕੁੱਟਣ। ਤੇ ਇੱਧਰ ਆਪਾਂ ਲੈ ਲਿਆ ਅਨਾਰਦਾਨਾ, ਨਮਕ, ਮਿਰਚ, ਥੋੜ੍ਹਾ ਜਿਹਾ ਗੁੜ। ਆਹ ਹੋ ਗਿਆ ਆਪਣਾ ਪੁਦੀਨਾ ਘਰ ਦਾ ਤਾਜ਼ਾ ਤਾਜ਼ਾ, ਪੱਤੀਆਂ ਤੋੜ ਕੇ ਲਿਆਣ ਕੇ ਧੋਤੀਆਂ। ਇੱਧਰ ਬਿੱਲੀ ਕਸ਼ ਕਰ ਲਿਆ ਆਪਾਂ ਪਿਆਜ਼, ਨਾਲ ਦੋ ਹਰੀਆਂ ਮਿਰਚਾਂ, ਹਰੀ ਮਿਰਚ ਵੀ ਪਾਵਾਂਗੇ। ਤੇ ਲਓ ਜੀ, ਹੁਣ ਆਪਾਂ ਕੁੱਟ ਕੇ ਚਟਣੀ। ਚਟਣੀ। ਲਓ ਜੀ, ਹੁਣ ਆਪਾਂ ਪਾ ਲਿਆ ਅਨਾਰਦਾਨਾ, ਲਾਲ ਮਿਰਚ, ਨਮਕ, ਕਾਲੀ ਮਿਰਚ, ਗੁੜ। ਗੁੜ ਦੇ ਨਾਲ ਟੇਸਟ ਵਧੀਆ ਆਉਂਦਾ, ਕਹਿੰਦੇ ਗੁੜ ਪਾ ਕੇ ਚਟਣੀ ਕੁੱਟਣੀ ਚਾਹੀਦੀ।
ਆਪਾਂ ਮਿਕਸੀ ਦੇ ਵਿੱਚ ਕੱਪ 'ਚ ਚਟਣੀ ਨਹੀਂ ਬਣਾਉਣੀ, ਤਾਂ ਕਿ ਉਹ ਪਾਣੀ ਜਿਹੜਾ ਗੰਢੇ ਸਾਰੇ ਮਸ਼ੀਨ ਦਾ ਜੋ ਕੰਮ, ਪਾਣੀ ਛੱਡ ਜਾਂਦੇ। ਵੈਸੇ ਵੀ ਆਪਾਂ ਹੱਥ ਨਾਲ ਹੀ ਚਟਣੀ ਬਣਾਉਂਦੇ। ਇਹ ਚਟਣੀ ਬਣੀ ਬਹੁਤ ਵਧੀਆ, ਬਾਕੀ ਪਾਣੀ ਨਹੀਂ ਛੱਡਦੀ, ਬਾਕੀ ਉਂਝ ਵਧੀਆ ਸਵਾਦ ਆਉਂਦਾ ਇਹਦਾ। ਨਾਲ ਡੰਡੇ ਕੁੰਡੇ ਕੁੱਟੀ ਚਟਣੀ ਵੱਖਰੀ। ਆਪਾਂ ਕੀ ਕਰਨਾ ਵਿਹਲਿਆਂ ਨੇ, ਪ੍ਰਸ਼ਾਦੇ ਪਾਣੀ ਤੇ ਹੀ ਆ। ਜੇ ਉਹ ਵੀ ਨਹੀਂ ਰੀਝ ਪ੍ਰੀਤ ਦੇ ਨਾਲ ਪਕਾਉਣਾ ਖਾਣਾ ਤੇ ਕੀ ਫਾਇਦਾ। ਤੁਸੀਂ ਵੀ ਚਟਣੀ ਕੁੱਟਿਓ, ਖਾਇਓ, ਨਾਰਦਾਣਾ ਜ਼ਰੂਰ ਪਾਇਓ। ਕਈ ਅੰਬ ਦੇ ਅਚਾਰ ਦੀ ਵਿੱਚ ਫਾੜੀ ਸੁੱਟ ਲੈਂਦੇ ਇੱਕ ਜਾਂ ਛਿੱਲਾਂ ਸੁੱਟ ਲੈਂਦੇ, ਉਹ ਵੀ ਖੱਟਾ ਹੋ ਜੇ, ਪਰ ਉਹ ਗੱਲ ਨਹੀਂ ਬਣਦੀ। ਨਾਰਦਾਣਾ ਜਿਹੜਾ, ਉਹਦੇ ਨਾਲ ਚਟਣੀ ਵਧੀਆ ਕੁੱਟੀ ਜਾਂਦੀ। 50 ਰੁਪਈਆਂ ਦਾ ਕਿੰਨਾ ਨਾਰਦਾਣਾ ਆ ਜਾਂਦਾ, ਕਿੰਨੇ ਦਿਨ ਨਿਕਲ ਜਾਂਦੇ। ਤੇ ਚਲੋ ਜੀ। ਚਲੋ ਜੀ, ਚਟਣੀ ਗਈ ਕੁੱਟੀ ਨਾਰਦਾਣੇ ਦੀ ਤੇ ਹੁਣ ਲੂਣ ਘੋਟਣੇ ਤੇ ਦੇ ਤਾ ਲਿਫਾਫਾ, ਕੋਈ ਮੱਖੀ ਮੱਛਰ ਪਵੇ ਨਾ। ਚਟਣੀ ਬਣ ਗਈ ਆ। ਹੁਣ ਇਹਨੂੰ ਆਪਾਂ ਕਾਹੇ ਦੇ ਵਿੱਚ ਕੱਢ ਕੇ ਨਾਲੇ ਆਪਾਂ ਬਣਾਈਏ ਚਾਹ। ਹੁਣ ਆਪਾਂ ਬਣਾਈਏ ਨਾਲੇ ਚਾਹ ਥੋੜ੍ਹੀ ਜਿਹੀ ਤੇ ਨਾਲੇ ਆਪਾਂ ਚਟਣੀ ਕੱਢ ਕੇ ਕੌਲੀ 'ਚ ਕੱਢ ਲਓ ਜੀ।
ਨਾਲੇ ਹੁਣ ਖਾਵਾਂਗੇ, ਨਾਲ ਸ਼ਾਮਾਂ ਨੂੰ ਖਾਵਾਂਗੇ, ਸਵੇਰੇ ਫੇਰ ਪੁੱਟ ਲਾਂਗੇ। ਚਲੋ ਜੀ। ਇਹਨੂੰ ਰੱਖ ਆਈਏ ਆਪਾਂ ਫਰਿੱਜ 'ਚ। ਰਾਣੋ, ਤੂੰ ਚਾਹ ਪੀਣੀ ਆ? ਕੌਣ ਹੈ? ਅੱਛਾ, ਰੱਜੀ ਭੂਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸ਼ੁਕਰ ਅੱਜ। ਅੱਜ ਰਵੀ ਕੋ ਵੰਡਣਾ ਚਾਹੀਦਾ, ਤੇਰੀ ਦੀਦੀ ਦਾ ਫੋਨ ਆਇਆ, ਤੇਰੀ ਬਹਿਨਾ ਕਾ, ਬਹਿਨਾ ਕਾ ਫੋਨ। ਪ੍ਰਾਹੁਣਿਆਂ ਦਾ ਕਰਕੇ ਦੁੱਧ ਲਿਆਈ ਹਾਂ, ਪ੍ਰਾਹੁਣੇ ਆਏ ਨਹੀਂ। ਹੁਣ ਆਪ ਚਾਹ ਬਣਾ ਬਣਾ ਪੀ ਲੈਣੀ। ਪੰਖਾ ਛੱਡੋ। ਇੱਕ ਪੱਖਾ ਚਲਾਇਆ ਕਰੋ ਭਾ।
ਆਹੋ, ਤੇ ਪਰ ਪਤਾ ਨਹੀਂ ਕਿਹੜਾ ਬੰਦ।
ਇਹ ਤੇ ਡੈਡੀ ਨੇ ਬੰਦ ਕੀਤਾ ਨਾ, ਹੁਣ ਗਰਮੀ ਹੋ ਗਈ ਆ, ਹੁਣ ਨਹੀਂ ਰਿਹਾ ਜਾਂਦਾ। ਇੱਕ ਪੱਖਾ ਚਲਾਓ, ਇੰਨੇ ਸਰਫੇ ਨਾ ਕਰੋ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹਦਾ ਢੱਕਣ ਮਿਕਸੀ ਕਾ ਕਹਾਂ ਗਿਆ ਹੈ? ਚਲੋ ਜੀ, ਇਹਨਾਂ ਗੰਢਿਆਂ ਚੋਂ ਪਾਣੀ ਕੱਢ ਦਈਏ, ਜੇ ਸ਼ਾਮਾਂ ਨੂੰ ਲੋੜ ਹੋਊਗੀ ਤੇ ਫੇਰ ਠੀਕ ਹੈ, ਨਹੀਂ ਤੇ ਇਹ ਭਿੱਜੇ। ਪ੍ਰਾਹੁਣਿਆਂ ਦੀ ਸਬਜ਼ੀ ਦਾ ਕਰਕੇ ਗੰਢੇ ਭੇਵੇਂ ਸੀ ਕਿ ਪਨੀਰ ਦੀ ਭੁਰਜੀ ਬਣਾਵਾਂਗੇ। ਪ੍ਰਾਹੁਣੇ ਆਏ ਨਹੀਂ, ਹੁਣ ਆਪੇ ਪਨੀਰ ਖਾ ਲੈਣਾ ਸੀ। ਅੱਜ ਅਸੀਂ ਆਪੇ ਪਨੀਰ ਖਾ ਲੈਣਾ, ਪ੍ਰਾਹੁਣੇ ਆਏ ਨਹੀਂ। ਪ੍ਰਾਹੁਣੇ ਬਿਮਾਰ ਹੋ ਗਏ।
ਮਾਣੋ, ਆਹ ਕਿਸੇ ਟਾਈਮ ਨਿੱਕੇ ਡੱਬੇ ਦਾ ਢੱਕਣ ਖੋਲ੍ਹ, ਇਹਨੂੰ ਮਾਂਜ ਕੇ ਜਿਹੜਾ ਜਾਲੇ ਦਾ ਛੱਟਾ ਦੇ ਦਿੰਦੇ ਆ, ਹੁਣ ਫੇਰ ਨਵਾਂ ਲੈ ਆਵਾਂਗੇ। ਅੱਜ ਜਾਣਾ ਸ਼ਾਮਾਂ ਨੂੰ, ਜਲ ਲਿਆਉਣਾ ਦਰਬਾਰ ਸਾਹਿਬੋਂ। ਲਓ ਜੀ, ਆਪਣੀ ਬਣ ਗਈ ਚਾਹ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੁਸੀਂ ਵੀਡੀਓ ਵੇਖ ਲੈਂਦੇ ਜੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਸਬਸਕ੍ਰਾਈਬ ਵੀ ਕਰਿਓ। ਇੱਧਰ ਆਪਾਂ ਗੁੱਧਾ ਆਟਾ, ਪ੍ਰਾਹੁਣਿਆਂ ਦੀ ਝਾਕ ਦੇ ਵਿੱਚ ਆਟਾ ਵੀ ਮੈਂ ਵਾਹਵਾ ਗੁੰਨ੍ਹ ਲਿਆ। ਆਹ ਵੇਖੋ, ਹੁਣ ਕੋਈ ਨਹੀਂ ਫਿਰ। ਵੈਸੇ ਤਾਂ ਮੈਂ ਸਾਰੀ ਤਿਆਰੀ ਕੀਤੀ ਆ। ਵੇਖੋ, ਗੰਢੇ ਭੇਣੇ, ਕੁਛ ਕੱਢ ਲਏ, ਚਟਨੀ 'ਚ ਕੁੱਟ ਲਈ ਵੀ ਭਿੱਜੇ ਆ। ਹੁਣ ਪ੍ਰਾਹੁਣੇ ਬਿਮਾਰ ਹੋ ਗਏ, ਉਹ ਆਂਹਦੇ ਅੱਜ ਨਹੀਂ ਆਉਣਾ, ਫੋਨ ਆ ਗਿਆ। ਚਲੋ ਜੀ, ਫੇਰ ਸਹੀ, ਜਿੱਦਣ ਆਉਣਗੇ, ਜੋ ਉਹਨਾਂ ਦੇ ਕਰਮਾਂ 'ਚ ਦਾਣਾ ਪਾਣੀ ਆਪਣਾ ਛਕ ਜਾਣਗੇ। ਤੇ ਚਲੋ ਜੀ, ਭੈਣ ਭਰਾ ਜਿਹੜੇ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ ਜਾਂ ਸ਼ਾਮ ਵਾਲੀ ਵੀਡੀਓ 'ਚ। ਜਿਉਂਦੇ ਵੱਸਦੇ ਰਹੋ। ਸ਼ਾਮਾਂ ਨੂੰ ਜਾਣਾ ਦਰਬਾਰ ਸਾਹਿਬ, ਕੁਛ ਵੀਡੀਓ ਬਣਾ ਕੇ ਨਾਲ ਪਾਵਾਂਗੇ ਕੱਲ੍ਹ ਵਾਲੀ ਵੀਡੀਓ 'ਚ। ਚਲੋ ਜੀ, ਜਿਉਂਦੇ ਵੱਸਦੇ ਰਹੋ, ਇੱਦਾਂ ਵੀਡੀਓ ਵੇਂਹਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰੋ।